ਬੜਾ ਦੁਖੰਦ ਜਦੋਂ ਆਪਣੀ ਬਗਾਨਿਆਂ ਦੇ ਹਥਿਆਰ ਤੇ ਦਸਤਾਬੰਦ ਨੇ ਅੱਜ ਉਹੀ ਰੋਲ ਸਿੱਖਾਂ ਦੇ ਨਾਮ 'ਤੇ ਸੰਸਥਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਮੋਰੇ ਹੋ ਗਿਆ ਦਾ ਭਰੀ ਇਸੇ ਤਰ੍ਹਾਂ ਹੀ 1982-83 ਦੇ ਵਿੱਚ 인드라 ਗਾਂਧੀ ਦਾ ਹੱਥ ਛੂਕਾ ਬਣ ਕੇ ਹਰਮਨ ਸਿੰਘ ਮਹੰਤਾਂ ਦਾ ਕਰਦਾ ਸੀ ਜਿਸ ਤਰ੍ਹਾਂ ਅਜ ਸ੍ਰੀ ਦਾ ਹਰਮੀ ਸਿੰਘ ਕਾਲਕਾ ਤੋਂ ਉਹਦੇ ਸਾਥੀ ਕਰ ਰਹੇ ਕਲਕੱਤਾਂਬ ਤੁਸੀਂ ਇੰਮੀਆ ਕਟਪੁਤਰੀਆਂ ਬਣ ਕੇ ਅੰਮਿਤ ਸ਼ਾਹ ਦੇ ਕਿ ਉਹਨਾਂ ਦੇ ਇਸ਼ਾਰਿਆਂ ਤੇ ਕਉਂ ਦਾ ਪੰਥ ਦਾ ਸਿੱਖਾਂ ਦੀ ਰਾਜਨੀਤਿਕ ਹਸਤੀ ਦਾ ਨੁਕਸਾਨ ਕਰਨ ਤੱਕ ਤੁਸੀਂ ਇਤੋਂ ਤੱਕ ਚਲੇ ਜਾਓਗੇ ਤੁਹਾਡਾ ਮਨਤਾ ਨੂੰ ਲੜਤ ਨਹੀਂ ਕੋਂਦਾ ਕਾਕਾ ਸਾਹਿਬ ਜਿਸ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਪ੍ਰਧਾਨ ਬਣ ਕੇ ਬੈਠੇ ਸੀ ਇਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਵੱਲੋਂ ਲਾਏ ਹੋਏ ਮੋਰਚਿਆਂ ਕਰਕੇ ਹੋਣੀ ਚਾਹੀ ਸੀ ਉਸ ਮੋਰਚੇ ਦੇ ਵਿੱਚ ਵੀ ਸਭ ਤੋਂ ਮੋਹਰੀ ਰੋਲ ਸਭ ਤੋਂ ਵੱਡਾ ਰੋਲ ਤੇ ਸਭ ਤੋਂ ਪਹਿਲਾਂ ਜਿਹੜੇ ਜਾਣ ਵਾਲੇ ਜਿਹੜੇ ਦਿਹਾੜੀਏ ਦੇ ਵਿੱਚ ਸੀਗੇ ਸਭ ਤੋਂ ਕਸਿੰਗ ਬਾਦਰਸ਼ੀ ਉਹਨਾਂ ਨੇ ਕੁਰਬਾਨੀਆਂ ਘਾਲਣਾ ਵਾਂ ਕੱਟੀਆਂ ਜਿਹਨਾਂ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤੇ ਤੁਸੀਂ ਪ੍ਰਧਾਨ ਬਣੇ ਤੇ ਸਭ ਤੋਂ ਅਗਲਾ ਸਵਾਲ ਜਿਹੜਾ ਹੈ ਕਿ ਪ੍ਰਧਾਨੀ ਤੁਸੀਂ ਉਹਨਾਂ ਦੇ ਗ੍ਰੋਥ ਬਣੇ ਡਿਕਟਾਂ ਦਿੱਤੀਆਂ ਤੁਹਾਨੂੰ ਵਾਰ-ਵਾਰ ਦਿਤਾਇਆ ਅੱਜ ਤੁਸੀਂ ਇੱਡੇ ਵੱਡੇ ਕੱਦ ਦੇ ਬਣ ਗਏ ਜੇ ਕਿ ਅੰਮ੍ਰਿਤਸਰ ਦੇ ਮੋਢਿਆਂ ਦੇ ਖੜਕੇ ਕੌਮ ਨੂੰ ਸ਼ਾਮ ਦੇ ਵਾਲੇ ਪਾਸੇ 700 ਜੀ ਨਹੀਂ ਕਰ ਗਿਆ ਇਸਦਾ ਨਹੀਂ ਲੱਗਦਾ ਚੰਗਾ ਇਹਦਾ ਰਿਜ਼ਲਟ ਚੰਗਾ ਨਹੀਂ ਨਿਕਲਣਾ ਅਰ ਕਾਰਕਰੀ ਤੁਹਾਡੇ ਵਾਸਤੇ ਸਾਦਾ ਹੁਕਮੀ ਸਾਥ ਵਿੱਚ ਕਿਉਂ ਹੋ ਗਿਆ ਜਾਂ ਜਿਹੜੇ ਸਿੱਖਾਂ ਨੂੰ ਮੰਡਣਾ ਚਾਉਂਦੇ ਨੇ ਕਮਜ਼ੋਰ ਕਰਨਾ ਚਾਹੁੰਦੇ ਨੇ ਉਹਨਾਂ ਦੀ ਰਾਜਨੀਤਿਕ ਸ਼ਕਤੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਤੁਹਾਡੇ ਵਾਸਤੇ ਉਹਨਾਂ ਦਾ ਹੁਕਮੀ ਕਿ ਕੌਮਕਿਰਸ ਜਮਾਤ ਚਾਹ ਇੰਦਰਾ ਗਾਂਧੀ ਚਾਹ ਜੀਵ ਗਾਂਧੀ ਚਾਹ ਬੀਨਤਾ ਬੁਚੜ ਜਿਨ੍ਹਾਂ ਨੇ ਸਿੱਖਾ ਦੇ ਉੱਤੇ ਇੰਤਿਹਾਰ ਜੁਰਮ ਕੀਤਾ ਤੁਸੀਂ ਉਹਨਾਂ ਦੇ ਨਾਂ ਆ ਰਹੇ ਨਹੀਂ ਪੁੱਲਗੇ ਤੁਸੀਂ ਉਹਨਾਂ ਦਾ ਜ਼ਿਕਰ ਕਰਨਾ ਹੀ ਬੰਦ ਕਰਤਾ ਹੈ ਕਲਕ ਜੀ ਮੈਂ ਤੁਹਾਨੂੰ ਦੱਸ ਦਵਾਂਗਾ ਕਿ ਜੋ ਕਸ਼ਮੀਰ ਪੰਜਾਬ ਚ ਵਾਪਰਿਆ ਚੇ ਦਰਬਾਰ ਸਾਹਿਬ ਤੇ ਹਮਲੇ ਦੀ ਗੱਲ ਕਰ ਲੋ ਉਸ ਤੋਂ ਪਹਿਲਾਂ ਦੀ ਗੱਲ ਕਰ ਲੋ ਉਸ ਤੋਂ ਬਾਅਦ ਦੀ ਗੱਲ ਕਰ ਲੋ ਭਾਈ ਗਦੇਵ ਸਿੰਘ ਕਾਉਕੇ ਦੀ ਸ਼ਹੀਦੀ ਦੀ ਗੱਲ ਕਰ ਲੋ ਉਹਦੇ ਵਿੱਚ ਉਹਨਾਂ ਦਾ ਨੂਰ ਸੀ ਜਿੰਨਾ ਬਾਰੇ ਤੁਸੀਂ ਜ਼ਿਕਰ ਹੀ ਨਹੀਂ ਕਰਦੇ ਕਾਂਗਰਸ ਪਾਰਟੀ ਦਾ ਬਿਆਨ ਤੇ ਪੁੱਛੜ ਦਾ ਨਰਦਾਈ KPS گل دا اس گا کسی طرح کا انہیں نا ہی نہیں جیوں نہیں دے جڑا بی پی تواڑی میرے من چ بھی بڑا ریکارڈ سے ادا کہ شاید نے جس طرح کے چرچے کے بڑی ودیا رپورٹ بنائی ہی ہیں ਜੇ ਜਦੋਂ ਮੈਂ ਰਿਪੋਰਟ ਪੜ੍ਹੀਏ ਜਾਂ ਤੁਸੀਂ ਵੀ ਪੜੋ ਪੜ੍ਹ ਕੇ ਤੇ ਦੇਖੋ ਰਿਪੋਰਟ 'ਚ ਹੈ ਕੀ ਐ। ਬੀਪੀ तिवारी ਨੂੰ ਦੋ ਹਰਫੀ ਜਾਂਚ ਦਿੱਤੀ ਗਈ ਸੀ ਕਿ ਭਾਈ ਗੁਰਦੀਪ ਸਿੰਘ ਕਾਹੋਂ ਕੋਇ ਨੂੰ 25 ਦਸੰਬਰ 1992 ਨੂੰ ਘਰੋਂ ਚੁੱਕ ਕੇ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖ ਕੇ ਪੁਲਸ ਦੇ ਤਸ਼ੱਦਦ ਨਾਲ ਹੋਈ ਉਹਨਾਂ ਦੀ ਮੌਜੂਦ ਦੀ ਜਾਂਚ ਕਰਨ ਵਾਲਾ ਜਨਾਚ ਤੇ ਤਸ਼ੱਦਦ ਤੇ ਤਸ਼ੱਦਦ ਦੇ ਨਾਲ ਕੋਈ ਮੌਤ ਦੀ ਜਾਂਚ ਕਰਨ ਬਾਰੇ ਸੀ ਉਹ ਤੇ ਸਾਡੇ ਤਵਾਰੀ ਨੇ ਜ਼ਿਕਰ ਨਹੀਂ ਕੀਤਾ ਉਹ ਤੇ ਕਹਿੰਦਾ ਆ ਕਿ ਆਏ ਹੋਏ ਗਵਾਹਾਂ ਤੋਂ ਆਏ ਹੋਏ ਤੱਥਾਂ ਤੋਂ ਇਹ ਸਾਬਤ ਹੁੰਦਾ ਆ ਕਿ ਭਾਈ ਕਾਉਕੇ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਤਸ਼ੱਦਦ ਨਹੀਂ ਹੋਇਆ ਤਿੰਨਾ ਉਹਨਾਂ ਨੂੰ ਕੋਟ ਕੋਟ ਕੇ ਮਾਰੀ ਗਈ ਆ ਜਾਜ ਫਿਰ ਕਿਹੜੀ ਰਹੇਗੀ ਹਾਂ ਗੈਰਕਾਨੂੰਨੀ ਹਿਰਾਸਤ ਵਾਲੀ ਗੱਲ ਜਰੂਰ ਕਰਦੇ ਆ ਹਾਂਜੀ ਇਹ ਫਾਲਸਿਫਿਕੇਸ਼ਨ ਰਿਕਾਰਡ ਦੀ ਗੱਲ ਜਰੂਰ ਕਰਦੇ ਆ ਝੂਠੇ ਕੇਸ ਦੀ ਗੱਲ ਕਰਦੇ ਇਹ ਗੈਰਕਾਨੂੰਨੀ ਹਿਰਾਸਤ ਝੂਠੇ ਕੇਸ ਜਿਹੜਾ ਤੇ ਭਾਈ ਗੁਰਦੇਵ ਸਿੰਘ ਕੌਮਕੇ ਅੱਜ ਵੀ ਜਾਂਦੇ ਨੇ ਅੱਗੇ ਗਿੜਿਓ ਗੈਰਕਾਨੂੰਨੀ ਹਿਰਾਸਤ ਕਿ ਨਹੀਂ ਰਹੀ ਸੀ ਮੈਂ ਹੀ ਮੇਰੇ ਵਰਗੇ ਪਤਲੇ ਕਿੰਨੇ ਕਿ ਜਿਹੜੇ ਬਾਹਰ-ਬਾਰ ਘਰਾਂ ਤੋਂ ਚੁੱਕੇ ਜਾਂਦੇ ਸੀ ਗੈਰਕਾਨੂੰਨੀ ਹਿਰਾਸਤਾਂ 'ਚ ਰੱਖੇ ਜਾਂਦੇ ਸੀਗੇ ਤਸ਼ੱਦਦ ਕੀਤੇ ਜਾਂਦੇ ਸੀ ਝੂਠੇ ਕੇਸਾਂ 'ਗੇ ਜਿਨ੍ਹਾਂ 'ਚ ਭੇਜ ਦਿੱਤੇ ਜਾਂਦੇ ਸੀ ਤੇ ਜਿਨ੍ਹਾਂ ਦੇ ਬਾਹਰ ਫੇਰ ਚੱਕਲੇ ਜਾਂਦੇ ਸੀ ਫਿਰ ਗੈਰਕਾਨੂੰਨੀ ਹਿਰਾਸਤ 'ਚ ਰੱਖ ਕੇ ਕੁਝ ਦਿਨ ਬਾਅਦ ਫਿਰ ਜੇਲ੍ਹ ਭੇਜ ਦਿੱਤਾ ਜਾਂਦਾ ਸੀ ਮੇਰਨਾਵਰਤਾਰਾ ਵਾਪਿਆ ਇਤਿਹਾਸ ਨੇ ਦਿੱਤੀ ਅਹਮ ਗਵਾਹੀ ਪਰ ਇੱਕ ਜਥੇਦਾਰ ਨੂੰ ਗੈਰਕਾਨੂੰਨੀ ਹਿਰਾਸਤ ਵਿੱਚ ਰੱਖ ਕੇ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤੀ ਜਾਜ ਲਕੀਤ ਸੀ ਬੀਪੀ ਤਵਾਰੀ ਨੂੰ ਬੀਪੀ ਤਵਾਰੀ ਤੇ ਜਾ ਕੇ ਸੁਵਨਿਕੋਟ ਰੇ ਵਾਲੇ ਰੇਲ ਰੇਲ ਚ ਖੜ ਗਿਆ ਕਿ ਕੋਈ ਤਸ਼ੱਦਦ ਹੀ ਨਹੀਂ ਹੋਇਆ ਕੋਈ ਯੁਨਨ ਜਾਨੂ ਮਾਰੇ ਨਹੀਂ ਗਿਆ ਤੇ ਤੁਸੀਂ ਲਕੀਤ ਤਵਾਰੀ ਨੂੰ ਰੱਬ ਬਣਾ ਕੇ ਰੱਖਤਾ ਹੈ ਠੀਕ ਹੈ ਕਿ ਕੁਝ ਗੱਲਾਂ ਉਹਨੇ ਜ਼ਿਕਰ ਕੀਤਾ ਆ ਜਿਹੜੀਆਂ ਗੈਰ ਕਾਨੂੰਨੀ ਨੇ ਉਹਦੇ ਵਿੱਚ ਵੀ ਨੇ ਕੱਲੇ ਪਰਮਿਸ਼ਨ ਨੂੰ ਦੋਸ਼ੀ ਧਰਾਈ ਸੁਵਨਿਕੋਟ ਇਹ ਤਾਂ ਹੁੰਦਾ ਫਿਰ ਬਚਾ ਗਿਆ ਫਿਰ ਰਿਪੋਰਟ ਜਿਹੜੀਆਂ ਲੰਬੇ ਸਮੇਂ ਤੋਂ ਜਨਤਕ ਹੈ ਤੇ ਜਿਹੜੀ ਰਿਪੋਰਟ ਸਾਹਮਣੇ ਵੀ ਆਈ ਹੈ 2010 ਦੀ ਆਟਾ ਰਿਪੋਰਟ ਦੀ ਹੈ ਤੇ ਤੁਸੀਂ ਕਹਿੰਦੇ ਜੇ ਕਿ ਨੱਪਕੇ ਰਖਸ਼ਪੀਰ ਜੀ ਜਨਤਕ ਕਿਉਂ ਨਹੀਂ ਕੀਤੀ ਜੀ ਕਿਥੇ ਚੰਤਕਾ ਅਰਸ਼ ਸਰਦਾਰ ਸਿਮਰ ਜੀ ਸੀ ਮਾਨ ਹਾਈ ਕੋਰਟ ਦੇ ਵਿੱਚ ਵੀ ਗਿਆ ਇਸ ਮੁਤਲਕ ਭਾਈ ਕਾਉਂਪੇ ਵੀ ਸ਼ਹੀਦੀ ਦੇ ਮਾਰੇ ਪਿਟੀਸ਼ਨ ਪਾਈ ਕਰਦੇ ਹੋਗੀ ਮੂੰਹ ਸਿੱਧੋ ਸਰਦਾਰ ਸਿਮਰਜੀਤ ਸਿੰਘ ਮਾਨ ਵਗੇ ਆਗੂ ਹਾਈਪੋਟ ਜਾਂਦੇ ਨੇ ਇਸ ਸਟੇਸ਼ਨ ਲੈ ਕੇ ਉੱਥੇ ਪਿਟੀਸ਼ਨ ਕਰਦੇ ਹੋ ਜਾਂਦੀ ਏ ਕੋਈ ਗੱਸਰੇ ਇੱਕਾ ਦੱਸੇ ਜੇ ਕਾਲਕਾ ਸਭ ਤੋਂ ਜਿੰਨਾ ਤੁਸੀਂ ਲਾਣਾ ਬਾਣਾ ਪੰਥਕ ਹੈ ਪੰਥਕ ਬਾਣਿਆਂ ਵਾਲੇ ਇਕੱਠੇ ਹੋਏ ਜੀ ਆਪਣੇ ਆਪ ਨੂੰ ਪੰਥਕ ਕਹਿਂਦੇ ਏ ਵਿਵਾਸਮਤ ਪਰਵਾਦਰ ਨੇ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਬੰਦੀ ਸਿਕਨਾ ਦਾ ਦਰਦ ਦਿਆਂ ਭਾਈ ਰਾਜੋਆਣੇ ਦੇ ਫਾਂਸੀ ਦੀ ਗੱਲ ਕੀਤੀ ਤੁਸੀਂ ਸਮਾਜ ਸਿਰ ਦੀ ਬੱਚੀ ਨੂੰ ਪੰਥ ਦੀ ਧੀ ਮਨਸ਼ਾਵਾ ਚ ਦਿੱਤੀ ਮੈਂ ਜਿੱਤੀ ਦੇ ਨਹੀਂ ਸਕਦੇ ਤੁਸੀਂ ਜਿਹੜਾ ਭਾਪੀ ਜਨਤਾ ਪਾਰਟੀ ਨੂੰ ਸਵਾਲ ਕਰੂ ਮੌਜੂਦਾ ਸਰਕਾਰ ਨੂੰ ਸਵਾਲ ਕਰੂ ਤੁਸੀਂ ਉਹਦਾ ਚੰਗਾ ਸੋਚ ਹੀ ਨਹੀਂ ਸਕਦੇ ਫਿਰ ਜਿੰਨ ਤੁਸੀਂ ਮੋਟਿਆਂ ਦੇ ਚੱਕੀ ਫਿਰਦੇ ਜੇ ਜਾਂ ਜਿਹੜਾ ਤੁਹਾਨੂੰ ਗੋਪੀ ਚ ਉਭਾਈ ਖਦਾ ਅਮਿਤ ਸ਼ਾਹ ਉਹਨੇ ਪਾਰਲੀਮੈਂਟ ਦੇ ਵਿੱਚ ਬੀਬਾ ਹਸਨ ਸਿੰਘ ਕਰਵਾਜ ਉਹਦੇ ਗਿਆਨ ਦਾ ਜਿਸ ਤਰੀਕੇ ਨਾਲ ਵਿਰੋਧ ਕੀਤਾ ਜਿਸ ਭਾਸ਼ਾ 'ਚ ਉਹਨੇ ਜਵਾਬ ਦਿੱਤਾ ਹਾਂਜੀ ਮੈਨੂੰ ਤਾਂ ਚੁਭਿਆ ਕਈ ਹੋਰਨਾਂ ਨੇ ਚੁਭਿਆ ਹੋਗਾ ਤੇ ਕਾਲਕਾ ਜੀ ਅੰਮਤ ਸ਼ਾਹ ਦਾ ਔਧਿਆਣ ਕੱਲਾ ਬੀਬਾ ਹਰਸੀਮਤ ਕੋਰ ਬਾਦਲ ਨੂੰ ਚੈੰਜ ਨਹੀਂ ਸੀ ਪੰਛੀ ਦੀ ਟੀੜਾ ਨਾਲਦਰ ਨਹੀਂ ਸੀ ਸਮੇਟੀ ਕੌਂ ਦਾ ਨਾਲਦਰ ਸੀ ਬੰਦੀ ਸਿੰਘਾਂ ਦਾ ਨਾਲਦਰ ਸੀ ਅੰਮਤ ਸ਼ਾਹ ਦੇ ਬਾਸ਼ਨ ਦੇ ਵਿੱਚੋਂ ਬਿਆਨ ਦੇ ਵਿੱਚੋਂ ਛੌਦਾ ਤੋਂ ਸਿੱਖ ਕੌਮ ਨੂੰ ਵੰਗਾਰ ਨਜ਼ਰਾਂ ਦੀ ਸੀ ਅੱਖਾਂ ਵੰਗਾਰੇ ਗਏ ਸੀ ਤੁਸੀਂ ਬੋਲੇ ਤੁਸੀਂ ਬੋੜ ਨਹੀਂ ਸਕਦੇ ਕੋਈ ਇਹ ਬੋਲਿਆ ਕੋਈ ਪੰਥਕ ਨਹੀਂ ਬੋਲਿਆ ਸਵਾਇ ਬਾਬਾ ਅਰਨਉ ਸਿੰਘ ਖਾਸ ਪਿੰਡਾ ਵਾਲਿਆ ਔਰ ਮਾਨਮੀ ਉਹਨੇ ਮੋਹਲਾ ਨੇ ਜਿਸ ਲਈ ਇਹ ਜਵਾਬ ਦਿੱਤਾ ਦੇਣਾ ਵੀ ਚਾਹਦਾ ਸੀ ਅੰਮ੍ਰਿਤ ਸ਼ਾਮਾ ਫਿਰ ਜਵਾਕ ਨੇ ਦਿੱਤਾ ਕਿ ਇਹ 28 ਸਾਲ ਤੋਂ ਜੇਲ੍ਹ ਚ ਬੰਦਾ ਹੈ 17 ਸਾਲ ਤੋਂ ਫਾਂਸੀ ਦੇ ਘਰਤੇ ਤੇ ਘੁੰਮਦਾ ਆ ਉਹਨੇ ਕਹੀ ਅੰਮ੍ਰਿਤ ਸ਼ਹਾ ਗੁਰੂ ਦਾ ਸਿੱਖ ਇਕ ਰਹਿਮ ਨਹੀਂ ਮੰਗਦਾ ਦੇਖ ਮੰਗਿਆ ਕਿੰਨੇ ਤਿੱਥੋਂ ਇਖ ਕਿਨੇ ਮੰਗੀਏ ਤੇ ਜੋ ਸ਼ਬਦ ਭਾਈ ਬਰਮਨ ਸਿੰਘ ਰਾਜਵਾਨ ਨੇ ਆਪਣੇ ਇਤਿਹਾਸਿਕ ਪੱਤਰ ਵਿੱਚ ਲਿਖੇ ਤੁਸੀਂ ਤੁਹਾਡੀ ਵਿਚਾਰਾ ਕਰਨੀ ਕੀਤੀ ਤੁਸੀਂ ਤਾਂ ਇਹ ਵੀ ਨਹੀਂ ਕਿਹਾ ਕਿ ਭਾਈ ਰਾਜਵਾਨ ਦਾ ਇਹ ਇਤਿਹਾਸਿਕ ਪੱਤਰ ਹੈ ਜਿਹਨੇ ਸਮੇਂ ਦੀ ਹਾਕਮ ਸਰਕਾਰ ਨੂੰ ਰੱਬ ਬਣ ਕੇ ਬਿਠੇ ਅਮਦ ਸ਼ਾਹ ਜਿਹੜਾ ਆ ਫੋਕੇ ਜਵਾਬ ਦਿੱਤਾ ਜਿਨੇ ਗੁਰੂ ਗੋਬਿੰਦ ਸਿੰਘ ਦੇ ਨਕਸ਼ੇ ਕਮਦੇ ਚੱਲਦੇ ਹੋਇਆ ਜੱਫਰ ਨਾ ਮੇਰੀ ਤਲ ਤੇ ਜਿਹੜਾ ਆ ਅੱਜ ਦੇ ਹਾਕਮ ਨੂੰ ਫਾਂਸੀ ਦੇ ਤਲ ਤੇ ਘੜ ਕੇ ਜਵਾਬ ਦਿੱਤਾ ਤੁਸੀਂ ਕਿਉਂ ਦੇ ਬਰੇ ਨਹੀਂ ਕੋਲੀ ਤੁਸੀਂ ਤੇ ਬੋਲੇ ਆਪ ਤਾਂ ਕਿਨੂ ਕੋਲ ਤੁਸੀਂ ਸਨਮਾਨਤ ਕਰੀ ਜਾਂਦੇ ਆਂ ਬੰਦੇ ਵਾਂਗ ਸੰਗੋਪਾਲਾ ਜਾਂਦੇ ਜੇ ਨੂੰ ਪਤਾ ਨਹੀਂ ਕਿੱਥੋਂ ਪੰਥ ਲੱਭ ਗਲੇ ਆਉਂਗੇ ਜੇ ਇੱਕ ਬੰਨੇ ਕਹੀ ਜਾਂਦੇ ਆ ਕਿ ਉਹ ਸੰਤ ਜਰਨੈਲ ਸੁਪਿੰਡਰਾ ਵਾਲਾ ਜਿੰਦਾਬਾਦ ਤੇ ਦੂਜੇ ਬੰਨੇ ਕਹਿੰਦੇ ਕਿ ਇੰਦਰਾਗਦੀ ਵੀ ਜਿੰਦਾਬਾਦ ਹੈ ਤੁਹਾਡੇ ਵਾਸਤੇ ਸਰਮਣ ਯੋਗ ਨੇ ਤੁਸੀਂ ਉਹਨਾਂ ਦੇ ਸਨਮਾਨਤ ਕਰਦੇ ਜੀ ਉਹ ਕਾਂਗਰਸੀ ਸਰਪੰਚਾ ਮਜੂਦਾ ਕਾਂਗਰਸ ਵਾਸਤੇ ਗੋਟਾ ਮੰਗਦਾ ਰਿਹਾ ਕੰਗਦੇ ਰਹਿਲੀਆਂ ਚ ਜਾਂਦਾ ਰਿਹਾ ਕਾਂਗਸ ਦੇ ਇਕੱਠਾ ਚ ਜਾਂਦਾ ਰਿਹਾ ਜੇ ਤੁਹਾਨੂੰ ਚਾਹੀਦੀ ਹੋਣੀ ਹੈ ਮੈਂ ਵੀਡੀਓ ਭੇਜ ਦੂੰਗਾ ਮੈਨੂੰ ਦੱਸ ਦੇ ਦੂਜਾ ਤੁਸੀਂ ਪਤਨ ਕਿਹੜਾ ਪੰਚ ਕਿ ਫਿਰਦੇ ਇਸ ਨਾਮ ਤੋਂ ਬਣਾਵਾ ਕਟੜ ਕੰਗ ਸੀ ਗਿਆ 2012 ਦੇ ਵਿੱਚ ਕਟੜ ਅਮਰਿੰਦਰ ਸਿੰਘ ਦੀ ਮੇਰੇ ਹਲਕੇ ਤੇ ਰੈਲੀ ਹੋਈ ਉੱਥੇ ਸਟੇਜ ਸੈਕਟਰੀ ਕੰਮ ਕਰਦੀ ਜੀ ਦਾ ਕਪਤਨ ਅਮਰਿੰਦਰ ਸਿੰਘ ਦੀ ਰੈਲੀ ਦਾ ਸਤਰਾਮ ਸਿੰਘ ਮਨਾਵਾਂ ਨਾਮ ਸੀ ਹਾਂ ਬੰਦ ਘੁੰਮਰਾ ਕਰਨ ਵਾਸਤੇ ਅਕਾਲੀ ਦਲ ਤੇ ਹਮਲਾ ਬੋਲਣ ਵਾਸਤੇ ਸਤਨਾਮ ਸਿੰਘ ਮਨਾਵਾਂ ਵਰਗੇ ਜਰੂਰ ਆਂਦੇ ਪਰ ਮੇਰਾ ਸਤਨਾਮ ਸਿੰਘ ਮਨਾਵਾਂ ਨੂੰ ਤੇ ਕਾਲਤਾ ਜੀ ਤੁਹਾਨੂੰ ਤੇ ਤੁਹਾਡੇ ਸਾਰੇ ਸਾਥੀਆਂ ਨੂੰ ਸਵਾਲ ਹੈ ਕਿ 2018 ਦੇ ਵਿੱਚ ਬਰਹਾੜੀ ਮੋੜੇ ਤੋਂ ਬਾਅਦ ਸਤਨ ਸਿੰਘ ਮਨਾਵੇ ਦਾ ਇੱਕ ਬੱਚਾ ਛੋਟਾ ਜਿਹਾ ਨਵਦੀਪ ਸਿੰਘ ਪੰਜਾਬ ਪੁਲਿਸ ਵਿੱਚ ਭਰਤੀ ਹੁੰਦਾ ਹੈ ਸਪੈਸ਼ਲ ਕੈਟਾਗਰੀ ਵਿੱਚ ਪੰਜਾਬ ਸਰਕਾਰ ਪੰਜਾਬ ਪੁਲਿਸ ਨੂੰ ਸਪੈਸ਼ਲ ਕੈਟਾਗਰੀ ਵਿੱਚ ਭਰਤੀ ਕਰਦੀ ਤੇ ਕੈਟਾਗਰੀ ਤਾਂ ਕਿਹੜੀ ਸੀ ਪੁਲਸ ਦਾ ਸਹਿਯੋਗੀ ਪ੍ਰਭਾ ਇਹ ਤੇ ਪੁਰਸਲੀ ਪਛਾਨ ਜੇ ਪੰਥਕ ਭਾਸ਼ਾ ਵਿੱਚ ਕਹਿਣਾ ਹੋਵੇ ਕਿ ਪੁਰਸ ਦਾ ਟਾਊਟ ਪਰਿਵਾਰ ਉਸ ਪੁਰਸ ਦੇ ਟਾਊਟ ਪਰਿਵਾਰ ਦੀ ਕੈਟਾਗਰੀ ਦੇ ਵਿੱਚ 2018 ਦੇ ਵਿੱਚ ਸਧਰਾਮ ਸਿੰਘ ਮਣਾਵੇਂ ਦੇ بیٹے ਨੂੰ ਨਵਦੀਪ ਸਿੰਘ ਹੁੰਜੀ ਨੂੰ ਨਰੇਨ ਵੀ ਕਹਿੰਦੇ ਆ ਉਹਨੂੰ ਪੁਰਸ ਦੀ ਭਾਤੀ ਕੀਤਾ ਗਿਆ ਤੇ 2018 'ਚ ਕੰਮ ਦਾ ਸਰਪੰਚ ਬਣਿਆ ਤੇ ਤੁਹਾਡੇ ਹੱਥ ਤੇ ਸਨਮਾਨਤਾ ਹੈ ਤਹਾਡੇ ਵਾਸਤੇ ਪੰਥਕ ਨੇ ਤੁਹਾਡੇ ਵਾਸਤੇ ਕਾਂਗਰਸੀ ਪੰਥਕ ਨੇ ਤੁਹਾਡੇ ਵਾਸਤੇ ਕੋਈ ਚਾਵਲ ਗਿਆ ਜਿਹਦਾ ਨਸ਼ਾ ਕਰਦਾ ਆ ਨਸ਼ੇ ਦੇ ਕਾਰੋਬਾਰ ਤੇ ਫੜਿਆ ਗਿਆ ਨਸ਼ੇ ਦੇ ਕਾਰੋਬਾਰ ਤੇ ਸਸਪੈਂਡ ਹੋਇਆ ਉਹ ਪਤਾ ਨਹੀਂ ਆਪਣੇ ਆਪ ਨੂੰ ਥਾਣੇਦਾਰ ਕਹਿੰਦਾ ਐਸਐਸਓ ਕਹਿੰਦਾ ਕਿ ਇਹ ਸਹੀ ਹੈ ਉਹ ਸੱਤ ਪਾਰਵਰਨ ਕਿਹੜੀ ਝੂਠ ਹੈ ਚਾਕੇ ਤੁਸੀਂ ਉਹਨੂੰ ਸਨਮਾਨਤ ਕਰੋਗੇ ਜਿਹੜੇ ਜਿੱਕੀ ਫੜਦੇ ਜਿਹੜੇ ਪੰਥ ਦੇ ਵਿਰੋਧੀਆਂ ਦੀ ਬੁੱਕ ਚ ਵਿੱਚ ਹੈ जे हमेशा ही सप्पल के पंथ दे डेथ के रवाज चुके तो कहते जो सलमान योग ने इस करके सच समझो श्रोमणी अकाली दल हमेशा पंथ की गल करता है तो इस करके भाई गुरदेव सिंह काम के ਸਭੀ ਸ਼ਹੀਦ ਜੱਜਦਰ ਦਾ ਪਰਿਵਾਰ ਅੱਜ ਵੀ ਅਕਾਲੀਦਰ ਦੇ ਨਾਲ ਹੈ ਕੱਲ ਵੀ ਇਹ ਕਾਲੀਦਰ ਦੇ ਨਾਲ ਸੀ ਦੱਦ ਕੇ ਕਾਲੀਦਰ ਦੇ ਨਾਲ ਖੜਤਾ ਹੈ ਉਪਰੋਂ ਹੱਥੇ ਕਾਲੀਦਰ ਦੇ ਨਾਲ ਆ ਤੇ ਤੁਸੀਂ ਪਤਾ ਨਹੀਂ ਕਿ ਤੁਸੀਂ ਸਵਾਰ ਖੜੇ ਕਰਨਾ ਆਏ ਹੈਗੇ ਔਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼ਰੋਮਣੀ ਅਕਾਲੀਦਰ ਨੇ ਸ਼ਹੀਦ ਜੱਜਦਰ ਭਾਈ ਗੁਰਦੇਵ ਸਿੰਘ ਕੌਮ ਕੇ ਲਈ ਜੈਪ ਘਰ ਚ ਫੋਟੋ ਲਾਈ ਲਖੀਏ ਕਿ ਜੀ ਜਹਾਦੀ ਇਹਨਾਂ ਤੇ ਫੋਟੋ ਲਾਈ ਤੇ ਤੁਹਾਡੇ ਵਿੱਚ ਕੱਲ ਉਹ ਸੱਜਣ ਬੈਠੇ ਸੀ ਜਿਹੜੇ ਫੋਟੋ ਰੋਂਗ ਦਾ ਵਿਰੋਧ ਕਰਦੇ ਸੀ ਕਿ ਨਹੀਂ ਰਗਣੀ ਚਈ ਪਰ ਮਾਰਨ ਤੇ ਕੁਸ਼ਕ ਕਲਿਆਂ ਵਿਖਿਆ ਜੇ ਅੜੇ ਤੁਹਾਡੇ ਸੱਜੇ ਖੜੇ ਬੈਠੇ ਸੀ ਜਿਹੜੇ ਪੰਥਕੋਂ ਦਾ ਦਾਵਾ ਕਰਦੇ ਐ ਮੈਂ ਹੀ ਬੜਾ ਸਤਿਕਾਰ ਕਰਦਾ ਸੀ ਕਰਦਾ ਵੀ ਕਰਦੇ ਵੀ ਜਣਾ ਉਹਦੇ ਕੁਸ਼ਕਰਨ ਹੋ ਸਕਦੇ ਐ ਪਤ ਪਾਈ ਗੁਰਦੇਵ ਸਿੰਘ ਕਾਉਂਕੇ ਦੀ ਫੋਟੋ ਲਾਉਣ ਦਾ ਤੁਸੀਂ ਵਿਰੋਧ ਕਿਉਂ ਕੀਤਾ ਸੀ ਇਹ ਵੀ ਦੱਸਿਆ ਜੇ ਮਨਾ ਨਹੀਂ ਲੈਣਾ ਇਸ ਕਰਕੇ ਪੰਥਰਤਨ ਉਹਨਾਂ ਨੂੰ ਮਿਲਦਾ ਜਿਹੜੇ ਪੰਥ ਕਾਜ ਵਾਸਤੇ ਲੜਦੇ ਆਂ ਜਿਨ੍ਹਾਂ ਨੇ ਪੰਥ ਦੀ ਖਾਤਰ ਪੰਜਾਬ ਦੀ ਖਾਤਰ ਕੌਮ ਦੇ ਹੱਕਾਂ ਹੱਕਾਂ ਤੇ ਹਿੱਤਾਂ ਦੀ ਖਾਤਰ ਨਬਸ ਸਮਾਂ ਜੇਲਾ ਕੱਪੀਆਂ ਨੇ ਕੁਰਬਾਨੀਆਂ ਦਿੱਤੀਆਂ ਨੇ ਪੰਥ ਦੇ ਬੇਤਰੀ ਵਾਸਤੇ ਕੋਈ ਯਾਦਗਾਰ ਬਣਾਈਆਂ ਨੇ ਕੋਈ ਵੱਡੇ ਕਾਰਜ ਕੀਤੇ ਨੇ ਉਹਨਾਂ ਨੂੰ ਮਿਲਦੇ ਆ ਅੰਤਿਮ ਸ਼ਾਦੀ ਭੂਕਤ ਲੈਣ ਵਾਲੇ ਜਦ ਕਾਂਗਰਸ ਨੂੰ بچਾਉਣ ਵਾਲਾ ਨਹੀਂ ਮਿਲਦੇ ਇਸ ਕਰਕੇ ਸ਼ਰਮ